ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੇ ਇਸ ਵੇਲੇ ਅਸੀਂ ਖੜੇ ਹਾਂ ਭਵਾਨੀਗੜ੍ਹ ਦੇ ਬਲਾਕ ਪਿੰਡ ਕਾਕੜੇ ਦੇ ਵਿੱਚ, ਜਿੱਥੇ ਕਿਸਾਨ ਅਮਨਦੀਪ ਸਿੰਘ ਵੱਲੋਂ ਇਸ ਵਾਰੀ ਪੱਚੀ ਏਕੜ ਦੇ ਵਿੱਚ ਮਲਚਿੰਗ ਵਿਧੀ ਦੇ ਨਾਲ ਕਣਕ ਬੀਜੀ ਗਈ ਹੈ। ਜਿਹੜੀ ਕਿ ਕਣਕ ਬੀਜਣ ਦਾ ਤਰੀਕਾ ਕੀ ਹੈ, ਪਹਿਲਾਂ ਝੋਨੇ ਦੇ ਪਰਾਲ ਨੂੰ ਮਲਚਰ ਕੀਤਾ ਗਿਆ ਤੇ ਬਾਅਦ ਵਿੱਚ ਜਿਹੜੀ ਕਿ ਹੈਪੀ ਸੀਡਰ ਦੇ ਨਾਲ ਕਣਕ ਬੀਜੀ ਗਈ ਹੈ, ਜਿਹੜੀ ਕਿ ਕਣਕ ਪੁੰਗਰ ਕੇ ਬਾਹਰ ਆ ਚੁੱਕੀ ਹੈ। ਤੇ ਇਹ ਵੀਡੀਓ ਉਹਨਾਂ ਕਿਸਾਨ ਭਰਾਵਾਂ ਦੇ ਲਈ ਬੇਹੱਦ ਲਾਹੇਵੰਦ ਹੈ, ਜਿਹੜੇ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚੋਂ ਗੁੱਲੀ ਡੰਡੇ ਦੀ ਸਮੱਸਿਆ ਜ਼ਿਆਦਾ ਹੁੰਦੀ ਹੈ। ਤੇ ਜਿਹੜਾ ਕਿ ਇਸ ਕਿਸਾਨ ਦਾ ਤਰੀਕਾ ਹੈਗਾ ਕਣਕ ਬੀਜਣ ਦਾ, ਤਾਂ ਪਹਿਲੀ ਗੱਲ ਤਾਂ ਇਸ ਕਣਕ ਨੂੰ ਬੀਜਣ ਉੱਪਰ ਸਿਰਫ ਪੰਜ ਸੌ ਰੁਪਏ ਖਰਚਾ ਆਇਆ ਹੋਣਾ। ਤੇ ਦੂਜੀ ਗੱਲ ਹੈ ਜਿਹੜੀ ਕਿ ਇਸ ਕਣਕ ਦੇ ਉੱਪਰ ਨਾ ਕੋਈ ਨਦੀਨਨਾਸ਼ਕ ਦੀ ਸਪਰੇਅ ਕਰਨੀ ਪੈਣੀ ਹੈ, ਕਿਉਂਕਿ ਜਿਹੜਾ ਖੇਤ ਪਰਾਲੀ ਦੇ ਨਾਲ ਢੱਕ ਚੁੱਕਿਆ, ਜਿਹੜਾ ਕਿ ਗੁੱਲੀ ਡੰਡੇ ਦੀ ਸਮੱਸਿਆ ਇਸ ਖੇਤ ਦੇ ਵਿੱਚ ਬਿਲਕੁਲ ਹੀ ਨਹੀਂ ਆਉਣੀ। ਜਿਹੜੀ ਕਿ ਕਣਕ ਇਸ ਵਕਤ ਪੁੰਗਰ ਕੇ ਬਾਹਰ ਆ ਚੁੱਕੀ ਹੈ। ਇਹ ਵੀ ਜਿਹੜੇ ਖੇਤ ਦੇ ਵਿੱਚ ਇਹ ਕਣਕ ਬੀਜੀ ਹੋਈ ਹੈ ਤੇ ਇਸ ਖੇਤ ਦੇ ਵਿੱਚ ਗੁੱਲੀ ਡੰਡੇ ਦਾ ਉੱਗਣਾ ਬੇਹੱਦ ਔਖਾ, ਤੇ ਜਿਹੜੀ ਕਣਕ ਦੀ ਗਰੋਥ ਵੀ ਬੇਹੱਦ ਵਧੀਆ, ਤੇ ਖੇਤ ਨੂੰ ਕਿਤੋਂ ਵਾਹਿਆ ਨਹੀਂ ਹੋਇਆ ਤੇ ਕਿਤੇ ਹਲ ਨਹੀਂ ਲੱਗੇ, ਕਿਤੇ ਸੁਪਰ ਸੀਡਰ ਨਹੀਂ ਲੱਗਿਆ। ਇਹ ਵਿਧੀ ਦੇ ਨਾਲ ਜਿਹੜਾ ਕਿ ਕਿਸਾਨ ਨੂੰ ਬੇਹੱਦ ਲਾਹਾ ਮਿਲਿਆ। ਤੇ ਪਹਿਲੀ ਗੱਲ ਤਾਂ ਕਣਕ ਬੀਜਣ ਉੱਤੇ ਬੇਹੱਦ ਘੱਟ ਖਰਚਾ ਆਇਆ ਤੇ ਬਾਅਦ ਵਿੱਚ ਜਿਹੜੀਆਂ ਇਹਦੇ ਉੱਪਰ ਨਦੀਨਨਾਸ਼ਕ ਸਪਰੇਹਾਂ ਹੋਣੀਆਂ ਤੀਆਂ ਉਹ ਬਚ ਚੁੱਕੀਆਂ, ਤੇ ਜਿਹੜੀ ਕਣਕ ਦੀ ਗਰੋਥ ਆ ਉਹ ਬੇਹੱਦ ਵਧੀਆ ਹੋਵੇਗੀ। ਤੇ ਜਿਹੜਾ ਕਿ ਇਹ ਝੋਨੇ ਦਾ ਪਰਾਲ ਆ, ਇਸ ਦੇ ਵਿੱਚ ਤਕਰੀਬਨ ਸੱਤ ਹਜ਼ਾਰ ਦੀਆਂ ਖਾਦਾਂ ਹੁੰਦੀਆਂ ਨੇ ਏਕੜ ਦੇ ਵਿੱਚ, ਜਿਹੜੇ ਕਿ ਕਿਸਾਨ ਹਰੇਕ ਸਾਲ ਅੱਗ ਲਾ ਕੇ ਫੂਕ ਦਿੰਦਾ ਜਾਂ ਫਿਰ ਗੰਢਾਂ ਬਣਾ ਕੇ ਬਾਹਰ ਭੇਜੀ ਜਾਂਦੇ ਨੇ। ਜੇ ਤੁਸੀਂ ਇਸ ਝੋਨੇ ਦੇ ਪਰਾਲ ਨੂੰ ਖੇਤ ਦੇ ਵਿੱਚ ਵਾਹੋਗੇ, ਤੁਹਾਨੂੰ ਤਕਰੀਬਨ ਸੱਤ ਹਜ਼ਾਰ ਤੋਂ ਪਲੱਸ ਦੀਆਂ ਖਾਦਾਂ ਇਸ ਪਰਾਲ ਦੇ ਵਿੱਚੋਂ ਮਿਲਣਗੀਆਂ, ਜਿਹੜੀਆਂ ਕਿ ਤੁਹਾਡੇ ਖੇਤ ਦੀ ਉਪਜਾਊ ਸ਼ਕਤੀ ਨੂੰ ਵਧਾਉਣਗੀਆਂ ਤੇ ਦੂਜੀ ਤੁਹਾਡੇ ਖੇਤ ਦੇ ਝਾੜ ਨੂੰ ਵਧਾਉਣਗੀਆਂ। ਇਸ ਪਰਾਲੀ ਨੂੰ ਅੱਜ ਦੇ ਸਮੇਂ ਦੇ ਵਿੱਚ ਕਿਸਾਨਾਂ ਦੀ ਮੇਨ ਸਮੱਸਿਆ ਪਰਾਲੀ ਹੈ, ਜਿਹੜਾ ਕਿ ਕਿਸਾਨਾਂ ਦੇ ਕੋਲ ਕੋਈ ਸਾਧਨ ਨਹੀਂ ਇਸ ਸਾਂਭਣ ਨੂੰ, ਪਰ ਇਹ ਨਿੱਕਾ ਜਿਹਾ ਹੱਲ ਆ ਤੇ ਬਹੁਤ ਹੀ ਵੱਡੀ ਮਸ਼ੀਨਰੀ ਦੀ ਲੋੜ ਨਹੀਂ, ਤੇ ਛੋਟੇ ਛੋਟੇ ਸੰਦਾਂ ਦੇ ਨਾਲ ਜਿਹੜੀ ਕਿ ਇਹ ਪਰਾਲੀ ਹੈ ਇਸ ਨੂੰ ਹਰੇਕ ਕਿਸਾਨ ਖੇਤ ਦੇ ਵਿੱਚ ਸੰਭਾਲ ਸਕਦਾ। ਤੇ ਆਪਾਂ ਇਸ ਵਿਧੀ ਦੇ ਨਾਲ ਦੇਖ ਸਕਦੇ ਹਾਂ ਤੇ ਜਿਹੜੀ ਕਤਾਰਾਂ ਦੇ ਵਿੱਚ ਜਿਹੜੀ ਕਣਕ ਹੈ ਉੱਗਣੀ ਸ਼ੁਰੂ ਹੋ ਚੁੱਕੀ ਹੈ, ਤੇ ਜਿਹੜੀ ਪਰਾਲੀ ਹੈ ਖੇਤ ਦੇ ਵਿੱਚ ਉਵੇਂ ਵਿਛੀ ਪਈ ਹੈ ਤੇ ਸਾਰਾ ਖੇਤ ਪਰਾਲ ਦੇ ਨਾਲ ਢਕਿਆ ਪਿਆ, ਤੇ ਖੇਤ ਦੇ ਵਿੱਚੋਂ ਨਾ ਛੇਤੀ ਗਿੱਲ ਜਾਵੇ ਤੇ ਨਾ ਖੇਤ ਦੇ ਵਿੱਚ ਨਦੀਨ ਹੋਣ। ਤੇ ਜਿਹੜਾ ਕਿ ਤਕਰੀਬਨ ਇੱਕ ਏਕੜ ਦੇ ਪਿੱਛੇ ਇੱਕ ਕਿਸਾਨ ਦਾ ਜੇ ਆਪਾਂ ਲਾਈਏ ਮੋਟਾ ਜਿਹਾ ਹਿਸਾਬ ਤੇ ਦਸ ਹਜ਼ਾਰ ਦਾ ਅੱਜ ਦੇ ਸਮੇਂ ਦੇ ਵਿੱਚ ਫਾਇਦਾ ਹੁੰਦਾ। ਪਹਿਲੀ ਗੱਲ ਬਿਜਾਈ ਤੇ ਖਰਚਾ ਘੱਟ, ਤੇ ਦੂਜੀ ਨਦੀਨਨਾਸ਼ਕਾਂ ਦੀ ਸਪਰੇਹਾਂ ਦੀ ਲੋੜ ਨਹੀਂ, ਤੇ ਤੀਜਾ ਜਿਹੜਾ ਕਿ ਇਸ ਪਰਾਲ ਦੇ ਵਿੱਚੋਂ ਇਹਨਾਂ ਖੇਤ ਨੂੰ ਤੱਤ ਮਿਲਣੇ ਨੇ, ਖੇਤ ਦੀ ਉਪਜਾਊ ਸ਼ਕਤੀ ਵਧਣੀ ਹੈ। ਤਕਰੀਬਨ ਅੱਜ ਦੇ ਸਮੇਂ ਦੇ ਵਿੱਚ ਇੱਕ ਏਕੜ ਦੇ ਵਿੱਚ ਕਿਸਾਨ ਦਸ ਹਜ਼ਾਰ ਬਚਾ ਸਕਦਾ ਹੈ, ਜਿੱਥੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਰਹੇ ਜਾਂ ਫਿਰ ਗੰਢਾਂ ਬਣਾਉਂਦੇ ਰਹੇ ਤਾਂ ਜਿਹੜੇ ਸਾਡੇ ਖੇਤਾਂ ਦੀ ਉਪਜਾਊ ਸ਼ਕਤੀ ਘਟ ਜਾਣੀ ਹੈ ਤੇ ਸਾਡਾ ਫਸਲ ਦਾ ਝਾੜ ਵੀ ਘਟ ਜਾਣਾ। ਤੇ ਜਿਹੜਾ ਇਸ ਪਰਾਲ ਨੂੰ ਖੇਤ ਦੇ ਵਿੱਚ ਵਾਹੋ ਤੇ ਤੁਹਾਡੀ ਖੇਤ ਦੀ ਉਪਜਾਊ ਸ਼ਕਤੀ ਵਧੂ, ਤੁਹਾਡੇ ਖੇਤ ਦਾ ਫਸਲ ਦਾ ਚੰਗਾ ਝਾੜ ਰਹੂ ਤੇ ਤੁਹਾਨੂੰ ਨਾ ਕੋਈ ਸਮੱਸਿਆ ਤੇ ਨਾ ਤੁਹਾਡੇ ਤੇ ਪਰਚੇ ਪੈਣ। ਤੇ ਨਿੱਕੇ ਨਿੱਕੇ ਸੰਦਾਂ ਦੇ ਨਾਲ ਇਸ ਖੇਤੀ ਨੂੰ ਤੁਸੀਂ ਆਪਣੀ ਕਾਮਯਾਬ ਖੇਤੀ ਬਣਾ ਸਕਦੇ ਹੋ। ਤੇ ਸੋ ਬਹੁਤ ਸੰਦਾਂ ਦੇ ਪਿੱਛੇ, ਬਹੁਤੀਆਂ ਮਸ਼ੀਨਾਂ ਦੇ ਮਗਰ ਭੱਜਣ ਦੀ ਲੋੜ ਨਹੀਂ ਤੇ ਇਹ ਹੈਪੀ ਸੀਡਰ ਤੇ ਮਲਚਰ ਦੇ ਨਾਲ ਕਣਕ ਬੀਜੀ ਹੋਈ ਹੈ, ਜਿਹੜੀ ਕਿ ਸਾਡੇ ਆਮ ਟਰੈਕਟਰ ਛੋਟੇ ਛੋਟੇ ਵੀ ਚਲਾ ਸਕਦੇ ਨੇ। ਤੇ ਇਸ ਕਣਕ ਨੂੰ ਆਪਾਂ ਦੇਖ ਸਕਦੇ ਹਾਂ ਨੇੜੇ ਤੋਂ ਆ ਕੇ ਤੇ ਵੀ ਬਹੁਤ ਵਧੀਆ ਜਿਹੜੀ ਉੱਗਰੀ ਹੋਈ ਹੈ, ਵੀ ਕਿਤੇ ਕੋਈ ਇਹੋ ਜਿਹੀ ਗੱਲ ਨਹੀਂ ਵੀ ਜਿੱਥੇ ਕੋਈ ਦਾਣਾ ਹਰਾ ਨਾ ਹੋਇਆ ਹੋਵੇ। ਤੇ ਇਹ ਕਿਸਾਨਾਂ ਦੇ ਲਈ ਬੇਹੱਦ ਲਾਹੇਵੰਦ ਹੈ। ਤੇ ਜਿਹੜਾ ਕਿ ਇਹ ਪਿੰਡ ਕਾਕੜਾ ਭਵਾਨੀਗੜ੍ਹ ਦੇ ਬਲਾਕ ਕਿਸਾਨ ਅਮਨਦੀਪ ਸਿੰਘ ਦੇ ਖੇਤ ਦੇ ਵਿੱਚ ਖੜ੍ਹਿਆ, ਜਿਸ ਨੇ ਇਸ ਵਾਰੀ ਪੱਚੀ ਏਕੜ ਦੇ ਵਿੱਚ ਇਸ ਵਿਧੀ ਦੇ ਨਾਲ ਬੀਜੀ ਹੈ, ਜਿਹੜਾ ਕਿ ਇਸ ਦਾ ਤਜਰਬਾ ਕਈ ਸਾਲ ਪੁਰਾਣਾ, ਪਰ ਇਸ ਵਾਰੀ ਜਿਹੜਾ ਕਿਸਾਨ ਨੇ ਰਕਬਾ ਵਧਾ ਦਿੱਤਾ ਤੇ ਜਿਹੜਾ ਕਿ ਇਸ ਨੂੰ ਭੋਰਾ ਵੀ ਕਿਸੇ ਗੱਲ ਦੀ ਦਿੱਕਤ ਨਹੀਂ ਆਈ। ਤੇ ਇਸ ਨੇ ਕਣਕ ਜੀਰੀ ਵੱਢੀ ਤੇ ਬਾਅਦ ਵਿੱਚ ਮਲਚਰ ਫੇਰ ਦਿੱਤਾ ਤੇ ਕਣਕ ਬੀਜ ਦਿੱਤੀ। ਜਿੱਥੇ ਕਿ ਸਾਡੇ ਅੱਜ ਦੇ ਸਮੇਂ ਦੇ ਵਿੱਚ ਕਿਸਾਨ ਕਿਤੇ ਨਾ ਕਿਤੇ ਸੋਚਾਂ ਦੇ ਵਿੱਚ ਪਏ ਪਏ ਨੇ ਵੀ ਅੱਗ ਲਾਈਏ ਜਾਂ ਦੋ ਵਜੇ ਤੋਂ ਬਾਅਦ ਲਾਈਏ ਜਾਂ ਚਾਰ ਵਜੇ ਤੋਂ ਬਾਅਦ ਲਾਈਏ, ਪਰ ਅੱਗ ਲਾਉਣ ਤੋਂ ਚੰਗਾ ਤਰੀਕਾ ਵੀ ਇਸ ਵਿਧੀ ਦੇ ਨਾਲ ਬੀਜੋ, ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਪਰਚਾ ਨਹੀਂ, ਖਰਚਾ ਨਹੀਂ। ਸੋ ਕਿਸਾਨ ਭਰਾਵਾਂ ਨੂੰ ਦੇਖ ਸਕਦੇ ਆਪਾਂ ਆਪਣੇ ਅੱਖੀਂ ਵੀ ਕਿਵੇਂ ਕਣਕ ਦੀ ਗਰੋਥ ਹੈ ਜਿਹੜੀ ਬੇਹੱਦ ਵਧੀਆ ਤੇ ਇਹ ਕਿਸਾਨਾਂ ਦੇ ਲਈ ਵਿਧੀ ਬਹੁਤ ਵਧੀਆ। ਧੰਨਵਾਦ ਜੀ।